ਗਰਮੀਆਂ ਦੀਆਂ ਛੁੱਟੀਆਂ ਪਈਆਂ, ਅੱਜ ਕੱਲ੍ਹ ਨਿਆਣੇ ਜਾਂਦੇ hardy's world, ਚੰਡੀਗੜ੍ਹ ਜ਼ੂ ਘੁੰਮਣ ਜਾਣਗੇ, ਬੰਬੇ ਪਿਕਨਿਕ ਸਪੋਟ ਜਾਣਗੇ, ਡਲਹੌਜੀ, ਪੇਰੈਂਟਸ ਪਤਾ ਨਹੀਂ ਕਿੱਥੇ ਕਿੱਥੇ ਲੈ ਕੇ ਜਾਂਦੇ ਆ। ਜਦੋਂ ਅਸੀਂ ਛੋਟੇ ਹੁੰਦੇ ਸੀ, ਗਰਮੀਆਂ ਦੀਆਂ ਛੁੱਟੀਆਂ ਪੈਣੀਆਂ, ਇੱਕੋ ਜਗ੍ਹਾ ਹੁੰਦੀ ਸੀ, ਨਾਨੀ ਘਰ ਜਾਣਾ, ਨਾਨਕੇ ਨਾਨਕੇ ਘੁੰਮਣ ਜਾਣਾ ਜੀ। ਅੱਛਾ, ਛੁੱਟੀਆਂ ਜਿਵੇਂ ਕੱਲ੍ਹ ਪੈਣੀਆਂ ਹੁੰਦੀਆਂ ਸੀ, ਮੰਮੀ ਅੱਜ ਰਾਤ ਨੂੰ ਸਾਰੀ ਤਿਆਰੀ ਕਰ ਦਿੰਦੀ, ਟੈਚੀ ਭਰ ਲੈਣੇ ਕੱਪੜਿਆਂ ਦੇ, ਬੈਗ ਪੈਕ ਕਰ ਲੈਣੇ, ਚੱਲ ਵੀ। ਜਿੱਦਾਂ ਹੀ ਛੁੱਟੀਆਂ ਪਈਆਂ, ਅਗਲੇ ਦਿਨ ਸਵੇਰੇ ਸਵੇਰੇ ਹੀ ਘਰੇ ਰੋਟੀ ਵੀ ਨਹੀਂ ਖਾਂਦੀ। ਮੰਮੀ ਜਾਣ ਕੇ ਲੜ ਪੈਂਦੀ ਹੁੰਦੀ ਸੀ ਘਰ ਆਪਣੀ ਸੱਸ ਨਾਲ, ਕੋਈ ਗੱਲ ਨਹੀਂ, ਹੁਣ ਮੰਮੀ ਨਾਲ ਬਾਹਰ ਹੀ ਰਹਿਣਾ ਵਾ, ਚੱਲ ਸਿੱਧਾ ਨਾਨੀ ਘਰ। ਨਾਨੀ ਘਰ ਘੁੰਮਣ ਜਾਈਦਾ ਸੀ, ਪਰ ਨਾਨੀ ਦੇ ਘਰ ਜਾਂਦੇ ਆ ਨਾਨੀ ਪਹਿਲੀ ਗੱਲ ਇਹੀ ਕਹਿੰਦੀ ਸੀ, ਬਾਹਰ ਨਹੀਂ ਜਾਣਾ ਘਰੋਂ। ਅੱਛਾ, ਅਸੀਂ ਵੈਸੇ ਭੋਲੇ ਹੁੰਦੇ ਸੀਗੇ ਤੇ ਨਾਨੀ ਹੋਰ ਭੋਲਾ ਬਣਾ ਦਿੰਦੀ ਸੀ ਕਹਾਣੀ ਸੁਣਾ ਕੇ। ਕਹਾਣੀ ਕਿਹੜੀ ਸੁਣਾਉਂਦੀ ਸੀ? एक था राजा, एक थी रानी, दोनों मर गए, खत्म कहानी। ਅੱਛਾ, ਨਾਨੀ ਦੇ ਘਰ ਨਾ ਖਾਣ ਨੂੰ ਬਹੁਤ ਮਿਲਦਾ। ਜਦੋਂ ਵੇਖੋ ਸਵੇਰੇ ਕੁਛ ਖਾਧਾ, ਫਿਰ ਨਾਨੀ ਨੇ ਖਵਾ ਦੇਣਾ, ਫਿਰ ਕੁਛ ਖਵਾ ਦੇਣਾ, ਖਾਣ ਤੋਂ ਬਾਅਦ ਬਿਸਕੁਟ ਖਵਾ ਦੇਣੇ, ਵੇਸਣ ਖਵਾ ਦੇਣਾ, ਫਿਰ ਦੁਪਹਿਰ ਦੀ ਰੋਟੀ, ਫਿਰ ਫਰੂਟ ਖਵਾ ਦੇਣਾ, ਫਿਰ ਕੁਛ ਹੋਰ ਖਵਾ ਦੇਣਾ। ਉਹ ਇੰਨਾ ਖਵਾਉਂਦੀ ਸੀ, ਇੰਨਾ ਖਵਾਉਂਦੀ, ਚੱਤੇ ਪੈਰ ਖਾਣਾ। ਉਹ ਕਿਸੇ ਦੇ ਵੇਲੇ ਤੇ ਇਦਾਂ ਲੱਗਦਾ ਵੀ ਨਾਨੀ ਘਰ ਆਏ ਕਿ ਭੰਡਾਰੇ ਤੇ ਆਏ ਆ। ਪਰ ਇੱਕ ਗੱਲ ਆ ਜਿਹਨੂੰ ਦੇਖ ਕੇ ਬੜਾ ਸਕੂਨ ਮਿਲਦਾ ਸੀ, ਖੁਸ਼ੀ ਮਿਲਦੀ ਸੀ, ਉਹ ਇਹ ਸੀਗਾ ਵੀ ਨਾਨੀ ਦੇ ਘਰ ਨਾ ਮੰਮੀ ਡਾਂਟ ਨਹੀਂ ਸਕਦੀ। ਮੰਮੀ ਜਦੋਂ ਡਾਂਟਣ ਲੱਗਦੀ ਸੀ ਨਾ, ਨਾਨੀ ਆਈਂਦੀ, ਖਬਰਦਾਰ ਜੇ ਬੱਚਿਆਂ ਨੂੰ ਕੁਛ ਕਿਹਾ ਤੇ ਮੈਂ ਤੇਰਾ ਮੂੰਹ ਲਾਲ ਕਰ ਦੇਣਾ ਈ। ਉਦੋਂ ਸਾਨੂੰ ਅਹਿਸਾਸ ਹੁੰਦਾ ਸੀ, ਇਹ ਆ ਸਾਡੀ ਮਾਂ ਦੀ ਮਾਂ।